Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਰਾਜਾ ਬੜਾ ਜ਼ਿਆਦਾ ਧਰਮੀ ਤੇ ਨਿਆਂ ਕਰਨ ਵਾਲਾ ਸੀ। ਕਹਿੰਦੇ ਦਾਨ ਪੁੰਨ ਸਦਕਾ ਹਰ ਸਮੇਂ ਪਰਮਾਤਮਾ ਤੋਂ ਇੱਕੋ ਮੰਗ ਮੰਗਦਾ ਸੀ ਕਿ ਉਸ ਦੀ ਝੋਲੀ ਭਰ ਦਿੱਤੀ ਜਾਵੇ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਉਸ ਸਮੇਂ ਜਦੋਂ ਔਲਾਦ ਦੀ ਪ੍ਰਾਪਤੀ ਹੁੰਦੀ ਸੀ ਤਾਂ ਲੋਕ ਨਾ ਵੱਖ-ਵੱਖ ਵਿਦਵਾਨਾਂ ਨੂੰ ਸੱਦ ਕੇ ਤੇ ਉਸ ਦੇ ਬਾਰੇ ਪਤਾ ਕਰਦੇ ਸੀ ਵੀ ਇਹਦਾ ਆਉਣ ਵਾਲਾ ਭਵਿੱਖ ਕਿਵੇਂ ਹੋਵੇਗਾ। ਕਹਿੰਦੇ ਉਸ ਸਮੇਂ ਇਹ ਵਿੱਦਿਆ ਕਲਾ ਵਿੱਚ ਕੋਈ ਕੋਈ ਨਿਪੁੰਨ ਹੁੰਦਾ ਸੀ। ਕਹਿੰਦੇ ਉਹ ਰਾਜੇ ਨੇ ਇੱਕ ਜਣੇ ਨੂੰ ਬੁਲਾਇਆ। ਕਹਿੰਦੇ ਕੁਝ ਸਮੇਂ ਉਹਨੇ ਆਪਣੀ ਗਿਣਤੀ ਮਿਣਤੀ ਕੀਤੀ। ਉਸ ਤੋਂ ਬਾਅਦ ਉਹਦੇ ਚਿਹਰੇ ਤੇ ਹੈਰਾਨੀ ਵਾਲੇ ਭਾਵ ਸਨ। ਰਾਜੇ ਨੇ ਉਹਨੂੰ ਕਿਹਾ ਵੀ ਤੁਸੀਂ ਦੱਸੋ ਵੀ ਤੁਹਾਡੇ ਮੁਖ ਤੇ ਇੰਨੇ ਹੈਰਾਨੀ ਵਾਲੇ ਭਾਵ ਕਿਉਂ ਨੇ? ਉਹਨੇ ਕਿਹਾ, ਰਾਜਨ, ਸ਼ਾਇਦ ਹੁਣ ਮੈਂ ਬਜ਼ੁਰਗ ਹੋ ਗਿਆ, ਮੇਰੀ ਗਿਣਤੀ ਮਿਣਤੀ ਵਿੱਚ ਨਾ ਕਿਸੇ ਤਰ੍ਹਾਂ ਦੀ ਕੋਈ ਤਰੁੱਟੀ ਆ ਗਈ ਏ। ਐਵੇਂ ਕਰੋ, ਇਸ ਨਗਰ ਦੇ ਵਿੱਚ ਇੱਕ ਹੋਰ ਪੁਰਖ ਨੇ, ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਤੋਂ ਕਰਵਾ ਲਓ। ਉਹਨੇ ਕਿਹਾ, ਨਹੀਂ ਜੀ, ਮੇਰੇ ਦਾਦੇ ਪੜਦਾਦੇ ਹੁਣ ਤੱਕ ਤੁਹਾਡੀ ਪੀੜ੍ਹੀਆਂ ਤੋਂ ਹੀ ਇਹ ਚੀਜ਼ ਕਰਵਾ ਰਹੇ ਨੇ, ਤਾਂ ਤੁਸੀਂ ਸਾਨੂੰ ਦੱਸ ਦਿਓ, ਸਾਨੂੰ ਕਿਸੇ ਤਰ੍ਹਾਂ ਦਾ ਤੁਹਾਡੇ ਤੇ ਕੋਈ ਸ਼ੰਕਾ ਨਹੀਂ ਹੈਗੀ। ਉਹਨੇ ਕਿਹਾ, ਰਾਜਨ, ਫਿਰ ਸੁਣੋ, ਤੁਹਾਡਾ ਪੁੱਤ ਜਦੋਂ ਅਠਾਰਾਂ ਵਰਿਆਂ ਦਾ ਹੋਏਗਾ ਉਦੋਂ ਤੁਸੀਂ ਇਹਦਾ ਰਿਸ਼ਤਾ ਤੈਅ ਕਰੋਗੇ ਤੇ ਵਿਆਹ ਤੋਂ ਚੌਥੇ ਦਿਨ ਬਾਅਦ ਹੀ ਇਹ ਅਕਾਲ ਚਲਾਣੇ ਕਰ ਜਾਵੇਗਾ। ਰਾਜੇ ਨੇ ਜਦੋਂ ਇਹ ਗੱਲ ਸੁਣੀ, ਰਾਜਾ ਬੜਾ ਜ਼ਿਆਦਾ ਗੁੱਸੇ ਹੋ ਗਿਆ। ਰਾਜੇ ਨੇ ਕਿਹਾ, ਜੇਕਰ ਤੁਹਾਡੇ ਇੰਨੇ ਸਮੇਂ ਤੋਂ ਤੁਸੀਂ ਸਾਡੀ ਸੇਵਾ ਨਾ ਕਰਦੇ ਹੁੰਦੇ ਤਾਂ ਹੁਣੇ ਤੁਹਾਡੇ ਪ੍ਰਾਣ ਮੈਂ ਤੁਹਾਡੇ ਅਲੱਗ ਕਰ ਦੇਣੇ ਸਨ, ਵੀ ਧੜ ਨਾਲ ਸਿਰ ਤੋਂ ਅਲੱਗ ਕਰ ਦੇਣਾ ਸੀ। ਹੁਣ ਨਾ ਸਾਰਾ ਦਰਬਾਰ ਸਹਿਮ ਗਿਆ। ਉਹਨੇ ਹਿੰਮਤ ਜਿਹੀ ਕਰਕੇ ਕਹੀ ਵੀ ਰਾਜਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਏ, ਸ਼ਾਇਦ ਮੇਰੀ ਗਣਨਾ 'ਚ ਕੋਈ ਗਲਤੀ ਹੋਵੇ, ਤੂੰ ਨਗਰ 'ਚ ਉਸ ਮਨੁੱਖ ਨੂੰ, ਉਹ ਭਲੇ ਪੁਰਖ ਨੂੰ ਬੁਲਾ ਕੇ ਤੇ ਉਸ ਤੋਂ ਗਿਣਤੀ ਮਿਣਤੀ ਕਰਵਾ ਲਓ। ਇੰਨਾ ਕਹਿ ਕੇ ਤੇ ਉਹ ਚਲਾ ਗਿਆ। ਰਾਜੇ ਦੇ ਮਨ 'ਚ ਹੁਣ ਸਵਾਲਾਂ ਦਾ ਢੇਰ ਲੱਗਾ ਹੋਇਆ ਸੀ। ਰਾਜੇ ਨੇ ਉਸ ਨੂੰ ਬੁਲਾਇਆ, ਉਸ ਨੂੰ ਬੁਲਾ ਕੇ ਤੇ ਉਸ ਨੂੰ ਵੀ ਗਿਣਤੀ ਮਿਣਤੀ ਕਰਵਾਈ। ਉਹਨੇ ਵੀ ਉਵੇਂ ਦਾ ਹੀ ਸੇਮ ਉੱਤਰ ਦਿੱਤਾ ਵੀ ਇਹੀ ਤੇਰੇ ਪੋਤੇ ਨਾਲ ਵਾਪਰਨਾ ਏ। ਰਾਜਾ ਹੁਣ ਪਰੇਸ਼ਾਨ ਰਹਿਣ ਲੱਗਾ, ਪਰ ਰਾਜੇ ਨੇ ਸਾਰੇ ਦਰਬਾਰ ਦੇ ਵਿੱਚ ਐਲਾਨ ਕਰ ਦਿੱਤਾ ਕਿ ਜੇਕਰ ਕੋਈ ਵੀ ਇਸ ਬਾਰੇ ਮੇਰੇ ਪੁੱਤਰ ਨੂੰ ਦੱਸੇਗਾ ਤੇ ਉਹਦਾ ਜਿਹੜਾ ਸਿਰ ਹੈ ਧੜ ਤੋਂ ਅਲੱਗ ਕਰ ਦਿੱਤਾ ਜਾਵੇਗਾ। ਜੇਕਰ ਗਲਤੀ ਨਾਲ ਵੀ ਇਹ ਗਲਤੀ ਹੋਈ ਤਾਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵੀ ਇਸ ਦਾ ਭੁਗਤਾਨ ਕਰਨਗੀਆਂ। ਕਿਉਂਕਿ ਰਾਜੇ ਨੂੰ ਇਹ ਸੀ ਵੀ ਜਿੰਨੀ ਉਮਰ ਹੈ ਕਿਤੇ ਮੇਰਾ ਪੁੱਤ ਉਹਦੇ ਵਿੱਚ ਵੀ ਇਹ ਸੋਚ-ਸੋਚ ਕੇ ਨਾ ਆਪਣੀ ਜਾਨ ਗਵਾ ਬੈਠੇ ਵੀ ਮੇਰੇ ਕੋਲ ਤਾਂ ਥੋੜ੍ਹਾ ਸਮਾਂ, ਮੈਂ ਫਿਰ ਅਕਾਲ ਚਲਾਣੇ ਕਰ ਜਾਣੇ ਨੇ। ਰਾਜੇ ਨੇ ਆਪਣੇ ਪੁੱਤਰ ਨੂੰ ਬੜੇ ਨਾਜ਼ਾਂ ਨਾਲ ਪਾਲਿਆ, ਉਹਨੂੰ ਬੜੀ ਵਿੱਦਿਆ ਕਲਾ ਦੇ ਵਿੱਚ ਨਿਪੁੰਨ ਕੀਤਾ।
ਕਹਿੰਦੇ ਹੌਲੀ ਹੌਲੀ ਕਹਿੰਦੇ ਉਹਨੂੰ ਦਾਨ ਧਰਮ ਇਹ ਸਾਰੀਆਂ ਚੀਜ਼ਾਂ ਸਿਖਾਈਆਂ। ਕਹਿੰਦੇ ਬੜਾ ਭਲਾ ਪੁਰਖ ਬਣਿਆ। ਕਹਿੰਦੇ ਹੌਲੀ ਹੌਲੀ ਉਹਦੀ ਉਮਰ ਵਿਆਹ ਦੀ ਹੋਈ। ਕਹਿੰਦੇ ਬੜੇ ਬੜੇ ਵੱਡੇ ਰਾਜੇ ਮਹਾਰਾਜੇ ਦੀਆਂ ਕੁੜੀਆਂ ਦੇ ਰਿਸ਼ਤੇ ਆਉਣ ਲੱਗੇ। ਉਹ ਹਰ ਇੱਕ ਨੂੰ ਮਨਾ ਕਰ ਦਿੰਦਾ। ਕਹਿੰਦੇ ਉਹ ਹੁਣ ਰਾਣੀ ਕਹਿੰਦੀ ਵੀ ਜੇਕਰ ਹਰ ਇੱਕ ਰਿਸ਼ਤੇ ਨੂੰ ਐਵੇਂ ਨਾ ਕਰੀ ਜਾਓਗੇ ਤੇ ਆਪਣਾ ਪੁੱਤਰ ਵੀ ਆਪਣੇ ਤੋਂ ਸਵਾਲ ਜਵਾਬ ਕਰੇਗਾ, ਫਿਰ ਉਸ ਨੂੰ ਕੀ ਉੱਤਰ ਦੇਵਾਂਗੇ? ਉਹਨੇ ਕਿਹਾ, ਇਸ ਤੋਂ ਚੰਗਾ ਤੁਸੀਂ ਜੋ ਵੀ ਤੁਹਾਨੂੰ ਜਿਹੜਾ ਸੋਹਣੀ ਕੰਨਿਆ ਲੱਭੇ ਉਹਦੇ ਨਾਲ ਇਹਦਾ ਵਿਆਹ ਕਰ ਦਿਓ। ਜ਼ਰੂਰੀ ਥੋੜ੍ਹਾ ਨਾ ਏ ਜੋ ਉਹਦੇ ਵਿੱਚ ਲਿਖਿਆ ਏ ਉਹੀ ਹੋਵੇ। ਪਰਮਾਤਮਾ ਤਾਂ ਕਰਮ ਦੇਖਦਾ ਤੇ ਸਾਡੇ ਪੁੱਤ ਕਿਹੜਾ ਕੋਈ ਮਾੜੇ ਕਰਮ ਕੀਤੇ ਹੋਏ ਨੇ। ਕਹਿੰਦੇ ਰਾਜੇ ਨੇ ਨਾ ਇੱਕ ਬੜੀ ਵਧੀਆ ਕੰਨਿਆ ਜਿਹਦੇ ਵਿੱਚ ਉਵੇਂ ਦੇ ਗੁਣ ਸਨ ਤੇ ਉਵੇਂ ਦੀ ਵਿੱਦਿਆ ਕਲਾ 'ਚ ਨਿਪੁੰਨ ਸੀ, ਉਸ ਦੇ ਨਾਲ ਉਹਦਾ ਵਿਆਹ ਕਰ ਦਿੱਤਾ। ਕਹਿੰਦੇ ਵਿਆਹ ਹੋਇਆ, ਤਿੰਨ ਦਿਨ ਬੜੇ ਰਾਜੀ ਖੁਸ਼ੀ ਨਿਕਲੇ। ਕਹਿੰਦੇ ਉਸਨੇ ਆਪਣੀ ਜਿਹੜੀ ਉਹਦੀ ਨੂੰਹ ਸੀ ਉਹਨੂੰ ਉਹ ਪਹਿਲਾਂ ਹੀ ਸਾਰਾ ਕੁਝ ਦੱਸ ਦਿੱਤਾ ਸੀ। ਕਹਿੰਦੇ ਉਹਦੇ ਪਿਤਾ ਜੀ ਤਾਂ ਵਿਆਹ ਕਰਨ ਤੋਂ ਕਤਰਾਉਂਦੇ ਸਨ, ਪਰ ਉਹਨੇ ਕਿਹਾ ਕੋਈ ਨਾ ਪਿਤਾ ਜੀ, ਪਰਮਾਤਮਾ ਕਰਮ ਦੇਖਦੇ ਨੇ, ਗਿਣਤੀਆਂ ਮਿੰਤੀਆਂ ਨਹੀਂ। ਕਹਿੰਦੇ ਉਹਨੇ ਨਾ ਜਦੋਂ ਚੌਥਾ ਦਿਨ ਆਇਆ ਤੇ ਕਹਿੰਦੇ ਹੁਣ ਉਹਨਾਂ ਨੂੰ ਪਤਾ ਸੀ ਵੀ ਜਿਨ੍ਹਾਂ ਦੱਸਿਆ ਸੀ ਵੀ ਵਿਆਹ ਤੋਂ ਚੌਥੇ ਦਿਨ ਬਾਅਦ ਸੱਪ ਦੇ ਰੂਪ ਵਿੱਚ ਜਿਹੜਾ ਹੈ ਉਹ ਕਾਲ ਆ ਕੇ ਤੇ ਇਹਦੇ ਪ੍ਰਾਣ ਹਰ ਕੇ ਤੇ ਲੈ ਜਾਵੇਗਾ। ਕਹਿੰਦੇ ਉਹਨੇ ਕੀ ਕੀਤਾ ਵੀ ਮਹਿਲ ਦੇ ਚਾਰੇ ਬੂਹਿਆਂ ਦੇ ਅੱਗੇ, ਕਹਿੰਦੇ ਇੱਕ ਬੂਹੇ ਦੇ ਅੱਗੇ ਬਹੁਤ ਸਾਰਾ ਕਹਿੰਦੇ ਗੁਲਾਬ ਦੇ ਫੁੱਲਾਂ ਦੇ ਕਹਿੰਦੇ ਉਹਨੇ ਸੇਜਾਂ ਵਿਛਾ ਦਿੱਤੀਆਂ। ਕਹਿੰਦੇ ਹਰ ਪਾਸੇ ਦੀਵੇ ਹੀ ਦੀਵੇ ਜਗਾ ਕੇ ਤੇ ਰੋਸ਼ਨੀ ਕਰ ਦਿੱਤੀ। ਇੱਕ ਪਾਸੇ ਚਾਂਦੀ ਦੇ ਸਿੱਕੇ ਕਰ ਦਿੱਤੇ, ਇੱਕ ਪਾਸੇ ਸੋਨੇ ਦੇ ਸਿੱਕੇ ਤੇ ਹੀਰੇ ਜਵਾਹਰਾਤ ਐਵੇਂ ਕਰਕੇ ਚਾਰੇ ਪਾਸੇ ਵਿਛਾ ਦਿੱਤੇ। ਇੰਨੇ ਜ਼ਿਆਦਾ ਦੀਪਮਾਲਾ ਕੀਤੀ, ਇੰਨੇ ਜ਼ਿਆਦਾ ਦੀਵੇ ਜਗਾਏ ਵੀ ਜੇਕਰ ਕਿਸੇ ਪਾਸੇ ਤੋਂ ਵੀ ਸੱਪ ਆਵੇ ਤਾਂ ਪਤਾ ਲੱਗ ਜਾਵੇ। ਕਹਿੰਦੇ ਹੁਣ ਨਾ ਸੱਪ ਦੇ ਆਉਣ ਦਾ ਸਮਾਂ ਹੋ ਗਿਆ ਸੀ, ਜੋ ਉਹਨਾਂ ਸਮਾਂ ਦੱਸਿਆ ਸੀ। ਕਹਿੰਦੇ ਸੱਪ ਜਦੋਂ ਆਉਂਦਾ ਦੇਖਦਾ ਤੇ ਇੱਕ ਪਾਸੇ ਇੰਨੀ ਜ਼ਿਆਦਾ ਰੋਸ਼ਨੀ, ਹੀਰੇ ਜਵਾਹਰਾਤ ਪਏ ਹੁੰਦੇ ਨੇ ਤੇ ਉਹ ਉਹਨਾਂ ਦੀ ਰੋਸ਼ਨੀ ਦੇ ਨਾਲ ਅੰਨ੍ਹਾ ਹੋ ਜਾਂਦਾ। ਦੂਸਰੇ ਪਾਸੇ ਤੋਂ ਆਉਂਦਾ, ਸਿੱਕਿਆਂ ਦੀ ਖਨਖਨਾਹਟ ਜਦੋਂ ਹੁੰਦੀ ਹੈ, ਜਦੋਂ ਉੱਤੇ ਰੇਂਗ ਕੇ ਆਉਂਦਾ ਤੇ ਕਹਿੰਦੇ ਹੁਣ ਰਾਤ ਨੂੰ ਉਹਨੇ ਕਿਹਾ ਵੀ ਰਾਜਾ, ਅੱਜ ਮੈਂ ਤੇਰੇ ਤੋਂ ਪੁਰਾਤਨ ਕਥਾਵਾਂ ਸੁਣਨਾ ਚਾਹੁੰਦੀ ਹਾਂ। ਕਹਿੰਦੇ ਹੁਣ ਸਾਰੀ ਰਾਤ ਇੱਕ ਕਥਾ ਸੁਣਾਉਂਦੇ, ਅਗਲੀ ਸੁਣਾਉਂਦੇ, ਐਵੇਂ ਕਰਦੇ ਰਹੇ। ਹੁਣ ਸੱਪ ਜਦੋਂ ਸੋਨੇ ਚਾਂਦੀ ਦੇ ਸਿੱਕਿਆਂ ਤੋਂ ਆਇਆ ਸੀ ਤੇ ਖਨਖਨਾਹਟ ਹੋਈ ਤਾਂ ਉਸੇ ਸਮੇਂ ਉਹਦੀ ਘਰਵਾਲੀ ਨੇ ਤਲਵਾਰ ਹੱਥ 'ਚ ਫੜ ਕੇ ਤੇ ਬੈਠ ਗਈ। ਉਹਨੇ ਪੁੱਛਿਆ, ਤੂੰ ਤਲਵਾਰ ਕਿਉਂ ਫੜੀ ਹੈ? ਉਹਨੇ ਕਿਹਾ ਕਿ ਤੁਹਾਡੀ ਕਹਾਣੀਆਂ ਕਥਾਵਾਂ ਵਿੱਚ ਇੰਨਾ ਜ਼ਿਆਦਾ ਜੋਸ਼ ਹੈ ਤਾਂ ਕਰਕੇ ਫੜੀ ਹੈ। ਉਹ ਤਾਂ ਸੁਚੇਤ ਹੋ ਕੇ ਬੈਠੀ ਸੀ ਵੀ ਕਦੋਂ ਆਵੇਗਾ ਤੇ ਉਸ ਨੂੰ ਮੈਂ ਉਹਦੇ ਪ੍ਰਾਣ ਹਰ ਲਵਾਂਗੀ। ਹੁਣ ਨਾ ਉਹ ਰਾਤ ਨੂੰ ਕਥਾ ਸੁਣਦਿਆਂ ਸੁਣਦਿਆਂ ਕਦੋਂ ਸੂਰਜ ਨਿਕਲ ਆਇਆ ਤੇ ਕਹਿੰਦੇ ਪਤਾ ਹੀ ਨਾ ਲੱਗਿਆ। ਕਹਿੰਦੇ ਸਵੇਰ ਹੋਈ ਤੇ ਕਹਿੰਦੇ ਹੁਣ ਉਹਦੇ ਪ੍ਰਾਣ ਨਾ ਹਰ ਸਕਿਆ ਤੇ ਵਾਪਸ ਚਲਾ ਗਿਆ।
ਹੁਣ ਉਹ ਸੰਤ ਫਕੀਰ ਦੇ ਕੋਲ ਸਾਰੇ ਜਣੇ ਇਕੱਠੇ ਹੋ ਕੇ ਜਾਂਦੇ ਨੇ। ਹੁਣ ਜਾ ਕੇ ਪੁੱਛਿਆ ਵੀ ਤੁਸੀਂ ਤਾਂ ਕਿਹਾ ਸੀ ਵੀ ਇਸ ਦੇ ਨਾਲ ਵੀ ਇਹਦੇ ਪ੍ਰਾਣ ਚਲੇ ਜਾਣਗੇ, ਪਰ ਇਹਦੇ ਪ੍ਰਾਣ ਤਾਂ ਨਹੀਂ ਗਏ, ਵੀ ਇਹ ਦੱਸੋ ਕੀ ਵਾਪਰਿਆ? ਤਾਂ ਉਹਨੇ ਕਿਹਾ ਵੀ ਤੁਹਾਡੇ ਪੁੱਤ ਨੇ ਓਨਾ ਸਮਾਂ ਉਵੇਂ ਦੇ ਕਰਮ ਕੀਤੇ ਨੇ ਜਿਸ ਕਰਮ ਦੇ ਨਾਲ ਉਹਦੇ ਜਿਹੜੇ ਭਾਗ ਸਨ ਉਹ ਬਦਲ ਗਏ। ਕਹਿੰਦੇ ਉਹਦੀ ਜਿਹੜੀ ਘਰਵਾਲੀ ਹੈ, ਉਹਦੇ ਵੀ ਉਹਨੇ ਜਿਹੜੇ ਇੰਨੇ ਚੰਗੇ ਕਰਮ ਕੀਤੇ ਸਨ ਨਾ, ਉਹ ਕਰਮਾਂ ਦੇ ਸਦਕਾ ਹੀ ਇਹ ਸਾਰਾ ਕੁਝ ਵਾਪਰਿਆ। ਦੂਸਰਾ ਕਹਿੰਦੇ ਤੁਸੀਂ ਉਹਦੇ ਸਵਾਗਤ ਲਈ ਇੰਨੀ ਦੀਪਮਾਲਾ ਕੀਤੀ ਹੋਈ ਸੀ ਵੀ ਉਸ ਨੂੰ ਇਹ ਲੱਗਾ ਵੀ ਤੁਸੀਂ ਉਹਦੀ ਆਓ ਭਗਤ ਕੀਤੀ ਹੈ, ਜਿਸ ਕਾਰਨ ਇਹ ਸਾਰਾ ਕੁਝ ਵਾਪਰਿਆ। ਕਹਿੰਦੇ ਉਸ ਸਮੇਂ ਤੋਂ ਕਹਿੰਦੇ ਜਿਸ ਦਿਨ ਵੀ ਹਨੇਰਾ ਹੋਵੇ ਜਾਂ ਕਹਿ ਲਓ ਵੀ ਜਿਸ ਦਿਨ ਚੰਨ ਨਾ ਹੋਵੇ ਤੇ ਹਨੇਰਾ ਹੀ ਹਨੇਰਾ ਹੋਵੇ, ਤਾਂ ਲੋਕ ਉਸ ਦਿਨ ਦੀਵਾ ਜ਼ਰੂਰ ਜਗਾਉਂਦੇ ਨੇ ਮੁੱਖ ਦਰਵਾਜ਼ੇ ਅੱਗੇ ਵੀ ਹਨੇਰਾ ਦੂਰ ਹੋਵੇ ਤੇ ਭਾਵ ਕਾਲ ਸਾਡੇ ਘਰ ਨਾ ਆਵੇ, ਸਾਡੇ ਘਰ ਸੁੱਖ ਸਮਰਿੱਧੀ ਆਵੇ ਤੇ ਮਾੜੀਆਂ ਸ਼ੈਵਾਂ ਸਾਡੇ ਤੋਂ ਦੂਰ ਚਲੀਆਂ ਜਾਣ। ਇਸ ਕਰਕੇ ਪੁਰਾਤਨ ਲੋਕ ਆਪਣੇ ਮੁੱਖ ਦਰਵਾਜ਼ੇ ਜਾਂ ਦਹਿਲੀਜ਼ ਦੇ ਅੱਗੇ ਦੀਵਾ ਜ਼ਰੂਰ ਜਗਾਇਆ ਕਰਦੇ ਸੀ। ਕੁਝ ਲੋਕਾਂ ਦਾ ਇਹ ਮੰਨਣਾ ਸੀ ਕਿ ਇਹ ਚਾਨਣ ਲਈ ਲਗਾ ਜਗਾਇਆ ਜਾਂਦਾ ਤੇ ਕੁਝ ਲੋਕਾਂ ਦਾ ਇਹ ਮੰਨਣਾ ਸੀ ਵੀ ਇਹ ਕਾਲ ਤੋਂ ਛੁਟਕਾਰੇ ਲਈ ਜਿਹੜਾ ਹੈ ਵੀ ਕੀਤਾ ਜਾਂਦਾ ਹੈ, ਵੀ ਕੋਈ ਛੋਟੀ ਉਮਰ 'ਚ ਕਿਸੇ ਦੀ ਜਾਨ ਨਾ ਜਾਵੇ, ਤਾਂ ਕਰਕੇ ਮੁੱਖ ਦਰਵਾਜ਼ੇ ਤੇ ਇਹ ਦੀਵਾ ਜਗਾਇਆ ਜਾਂਦਾ ਸੀ। ਕਿਸੇ ਨਗਰ ਦੇ ਵਿੱਚ ਨਾ ਇੱਕ ਸੇਠ ਰਿਹਾ ਕਰਦਾ ਸੀ। ਕਹਿੰਦੇ ਉਹ ਸੇਠ ਦੇ ਕੋਲ ਨਾ ਔਲਾਦ ਨਹੀਂ ਸੀ ਹੈਗੀ। ਕਹਿੰਦੇ ਉਹ ਸੰਤ ਫਕੀਰ ਉਹਨਾਂ ਦੇ ਘਰ ਆਏ ਤੇ ਉਹਨਾਂ ਨੂੰ ਔਲਾਦ ਦਾ ਵਰ ਦੇ ਕੇ ਤੇ ਚਲੇ ਗਏ। ਕਹਿੰਦੇ ਉਹਦੇ ਘਰ ਨਾ ਪੁੱਤਰ ਦੀ ਦਾਤ ਪ੍ਰਾਪਤ ਹੋਈ। ਹੁਣ ਸੇਠ ਨੂੰ ਬੜੇ ਲੰਬੇ ਅਰਸੇ ਬਾਅਦ ਕੋਈ ਦਾਤ ਪ੍ਰਾਪਤ ਹੋਈ ਸੀ। ਉਹਨੇ ਬੜੇ ਲਾਡਾਂ ਚਾਵਾਂ ਦੇ ਨਾਲ ਪਾਲਿਆ। ਕਹਿੰਦੇ ਹੌਲੀ ਹੌਲੀ ਜਿਵੇਂ ਵੱਡਾ ਹੋਇਆ ਤੇ ਉਸਨੂੰ ਇਕੱਲੇ ਕਿਤੇ ਵੀ ਨਾ ਜਾਣ ਦਿਆ ਕਰਦਾ। ਕਹਿੰਦੇ ਹਰ ਸਮੇਂ ਨਾਲ ਨਾਲ ਜਾਇਆ ਕਰਦਾ। ਕਹਿੰਦੇ ਲਗਭਗ ਅਠਾਰਾਂ ਕੁ ਵਰਿਆਂ ਦਾ ਹੋਇਆ ਤੇ ਕਹਿੰਦੇ ਇੱਕ ਦਿਨ ਉਹਨੇ ਕਿਹਾ ਵੀ ਮੈਂ ਨਾ ਆਪਣੇ ਨਗਰ ਨੂੰ ਘੁੰਮ ਕੇ ਦੇਖਣਾ ਚਾਹੁੰਦਾ, ਪਰ ਪਿਤਾ ਜੀ ਮੈਂ ਇਕੱਲਾ ਜਾਵਾਂਗਾ। ਹੁਣ ਉਹਦੇ ਪਿਤਾ ਜੀ ਨੇ ਕਿਹਾ ਵੀ ਜਾਣਾ ਹੀ ਹੈ ਤੇ ਦੋ ਚਾਰ ਕਾਮਿਆਂ ਨੂੰ ਨਾਲ ਲੈ ਕੇ ਚਲਾ ਜਾ। ਉਹਨੇ ਕਿਹਾ ਨਹੀਂ, ਮੈਂ ਇਕੱਲਾ ਜਾਵਾਂਗਾ। ਹੁਣ ਪਿਤਾ ਜੀ ਉਹਦੀ ਜਿੱਦ ਦੇ ਅੱਗੇ ਹਾਰ ਗਏ। ਘੋੜੇ ਉੱਤੇ ਬੈਠਿਆ ਤੇ ਪੂਰੇ ਨਗਰ ਨੂੰ ਦੇਖਣ ਲਈ ਚਲਾ ਗਿਆ। ਘੁੰਮਦੇ ਘੁੰਮਦੇ ਤਿੱਖੜ ਦੁਪਹਿਰ ਹੋ ਗਈ ਤੇ ਕਾਫੀ ਅਗਾਂਹ ਚਲਾ ਗਿਆ। ਉੱਥੇ ਜਾ ਕੇ ਪਾਣੀ ਦੀ ਪਿਆਸ ਲੱਗੀ, ਪਰ ਪਾਣੀ ਕਿਤੇ ਨਾ ਮਿਲਿਆ। ਕਹਿੰਦੇ ਹੁਣ ਉਹਨੂੰ ਪਾਣੀ ਦੀ ਪਿਆਸ ਦੇ ਨਾਲ ਅੱਗੇ ਅੱਗੇ ਚੱਲਦਾ ਗਿਆ। ਅੱਗੇ ਜਾ ਕੇ ਦੇਖਿਆ ਇੱਕ ਬਜ਼ੁਰਗ ਬਾਬਾ ਬੜੇ ਸਾਰੇ ਘੜੇ ਰੱਖ ਕੇ ਤੇ ਲੋਕਾਂ ਨੂੰ ਪਾਣੀ ਪਿਆਉਂਦੇ ਆ। ਰਾਹਗੀਰ ਪਾਣੀ ਪੀਂਦੇ ਆ ਤੇ ਉਹਨੂੰ ਅਸੀਸਾਂ ਤੇ ਦੁਆਵਾਂ ਦੇ ਕੇ ਜਾਂਦੇ ਆ। ਜਦੋਂ ਉਹਦੀ ਵਾਰੀ ਆਈ, ਉਹ ਬਾਬੇ ਨੇ ਉਹਦੇ ਘੋੜੇ ਨੂੰ ਵੀ ਪਾਣੀ ਦਿੱਤਾ ਤੇ ਉਹਨੂੰ ਵੀ ਪਾਣੀ ਦਿੱਤਾ। ਹੁਣ ਉਹ ਬੜਾ ਦੇਖ ਕੇ ਪ੍ਰਸੰਨ ਹੋਇਆ ਵੀ ਲੋਕੀ ਆਉਂਦੇ ਜਾਂਦੇ ਨੇ, ਰਾਹਗੀਰ ਪਾਣੀ ਪੀਂਦੇ ਨੇ ਤੇ ਉਹਨੂੰ ਬੜੀਆਂ ਅਸੀਸਾਂ ਦੇ ਕੇ ਤੇ ਚਲੇ ਜਾਂਦੇ ਨੇ। ਸ਼ਾਮ ਹੋਈ ਤੇ ਘਰ ਵਾਪਸ ਆ ਗਿਆ।
ਆ ਕੇ ਕਿਹਾ, ਪਿਤਾ ਜੀ, ਵੀ ਮੈਂ ਨਾ ਇੱਕ ਪਾਣੀ ਦਾ ਪਿਓ ਖੁਲਵਾਉਣਾ ਚਾਹੁੰਦਾ, ਵੀ ਜਿਸ ਤੇ ਥਾਂ ਤੇ ਵੀ ਤੁਸੀਂ ਮੈਨੂੰ ਸੌ ਘੜੇ ਲੈ ਕੇ ਦੇ ਦਿਓ ਤੇ ਰਾਹਗੀਰ ਆਉਂਦੇ ਜਾਂਦੇ ਮੈਂ ਉਹਨਾਂ ਨੂੰ ਪਾਣੀ ਪਿਆ ਸਕਾਂ। ਉਹਦੇ ਪਿਤਾ ਜੀ ਕਹਿੰਦੇ ਵੀ ਇਹ ਕਿੱਡੀ ਕੁ ਗੱਲ ਹੈ, ਕੱਲ੍ਹ ਨੂੰ ਇੱਕ ਕਾਮੇ ਨੂੰ ਜਿਹੜਾ ਮੋੜ ਹੈ ਉੱਥੇ ਸੌ ਘੜੇ ਲੈ ਕੇ ਤੇ ਖੜਾ ਕਰ ਦਾਂਗਾ, ਆਉਂਦੇ ਜਾਂਦੇ ਨੂੰ ਪਾਣੀ ਪਿਆ ਦੇ ਕਰੇਗਾ। ਉਹਨੇ ਕਿਹਾ, ਨਹੀਂ ਪਿਤਾ ਜੀ, ਪਾਣੀ ਮੈਂ ਆਪ ਹੀ ਪਿਆਵਾਂਗਾ। ਉਹਦੇ ਪਿਤਾ ਕਹਿੰਦੇ ਵੀ ਤੈਨੂੰ ਕੀ ਜ਼ਰੂਰਤ ਪਈ ਏ ਧੁੱਪੇ ਖੜੇ ਹੋਣ ਦੀ, ਜਦੋਂ ਕਿ ਮੈਂ ਕਿਸੇ ਨੂੰ ਖੜਾ ਕਰ ਦਾਂਗਾ। ਉਹਨੇ ਕਿਹਾ, ਨਹੀਂ, ਮੈਂ ਆਪ ਖੜਾ ਹੋਣਾ ਚਾਹੁੰਦਾ। ਉਹਦੇ ਪਿਤਾ ਨੇ ਕਿਹਾ ਵੀ ਚੱਲ ਕੋਈ ਨਾ, ਇੱਕ ਦੋ ਦਿਨ ਖੜੇਗਾ ਤੇ ਆਪੇ ਹੀ ਆ ਜਾਏਗਾ। ਪਰ ਨਾ ਉਹ ਰੋਜ਼ ਉੱਥੇ ਖੜ੍ਹ ਕੇ ਤੇ ਪਾਣੀ ਪਿਆਉਣ ਲੱਗਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਹੁਣ ਉਹਦਾ ਜਿਹੜਾ ਪਿਤਾ ਸਨ, ਉਹਨੇ ਕਿਸੇ ਦੂਰ ਨਗਰ ਦੇ ਸੇਠ ਦੀ ਧੀ ਦਾ ਵਿਆਹ ਵੀ ਵੇਖ ਕੇ ਤੇ ਉਹਦੇ ਨਾਲ ਵਿਆਹ ਕਰ ਦਿੱਤਾ। ਕਹਿੰਦੇ ਹੁਣ ਪਰਿਵਾਰ ਪੂਰਾ ਹੋ ਗਿਆ। ਹੁਣ ਸੇਠ ਨੂੰ ਇਹ ਸੀ ਵੀ ਵਿਆਹ ਹੋ ਗਿਆ ਤੇ ਹੁਣ ਇਹ ਕੰਮ ਛੱਡ ਦੇਗਾ, ਪਰ ਉਹ ਹਜੇ ਵੀ ਉਵੇਂ ਪਾਣੀ ਪਿਆਇਆ ਕਰਦਾ। ਕਹਿੰਦੇ ਉਸ ਨਗਰ ਦੇ ਵਿੱਚ ਨਾ ਕਹਿੰਦੇ ਯਮਰਾਜ ਦੇ ਚਾਰ ਦੂਤ ਕਹਿੰਦੇ ਰੋਜ਼ ਵੀ ਆਸੇ-ਪਾਸੇ ਜਦੋਂ ਕਿਸੇ ਦੇ ਪ੍ਰਾਣ ਹਰਨੇ ਹੁੰਦੇ ਤੇ ਆ ਜਾਂਦੇ। ਇੱਕ ਦਿਨ ਜਦੋਂ ਆਏ ਤੇ ਦੇਖਦੇ ਨੇ ਵੀ ਐਡੀ ਲੰਬੀ ਲਾਈਨ ਲੱਗੀ ਪਈ ਏ ਤੇ ਇਹ ਕਿਉਂ ਲੱਗੀ ਏ। ਉਹ ਦੇਖਦੇ ਨੇ ਵੀ ਇੱਕ ਨੌਜਵਾਨ ਬੈਠਾ ਹੋਇਆ ਤੇ ਉਹ ਸਾਰਿਆਂ ਨੂੰ ਪਾਣੀ ਪਿਆਈ ਜਾਂਦਾ। ਜਾਣ ਵਾਲੇ ਉਹਨਾਂ ਨੂੰ ਦੁਆਵਾਂ ਤੇ ਆਸ਼ੀਰਵਾਦ ਦੇ ਕੇ ਤੇ ਚਲੇ ਜਾਂਦੇ ਨੇ। ਕਹਿੰਦੇ ਉਹ ਵੀ ਲਾਈਨ 'ਚ ਲੱਗ ਕੇ ਤੇ ਪਾਣੀ ਪੀਣ ਲੱਗ ਗਏ। ਇੱਕ ਦੋ ਵਾਰ ਤੇ ਉਸ ਦਾ ਧਿਆਨ ਨਹੀਂ ਗਿਆ, ਪਰ ਜਦੋਂ ਚਾਰ ਪੰਜ ਵਾਰ ਉਹ ਉੱਥੇ ਪਾਣੀ ਪੀਣ ਆਏ ਤਾਂ ਉਹਨਾਂ ਨੂੰ ਦੇਖ ਕੇ ਕਹਿੰਦਾ ਵੀ ਤੁਸੀਂ ਇਸ ਇਲਾਕੇ ਦੇ, ਇਸ ਨਗਰ ਦੇ ਨਹੀਂ ਲੱਗਦੇ, ਤੁਸੀਂ ਕੌਣ ਹੋ? ਹੁਣ ਚਾਰੇ ਜਣੇ ਇੱਕ ਦੂਜੇ ਵੱਲ ਦੇਖ ਕੇ ਕਹਿੰਦੇ ਵੀ ਅਸੀਂ ਦੂਰ ਨਗਰ ਤੋਂ ਆਏ ਹਾਂ, ਅਸੀਂ ਇੱਥੇ ਵਪਾਰ ਕਰਦੇ ਹਾਂ, ਆਉਂਦੇ ਜਾਂਦੇ ਜਦੋਂ ਲੰਘਦੇ ਹਾਂ ਤੇ ਤੇਰੇ ਕੋਲ ਪਾਣੀ ਪੀ ਲੈਂਦੇ ਹਾਂ। ਉਹਨੇ ਕਿਹਾ, ਬੜੀ ਚੰਗੀ ਗੱਲ ਹੈ। ਕਹਿੰਦੇ ਤੁਸੀਂ ਜੇ ਵਪਾਰ ਕਰਦੇ ਹੋ ਨਾ ਤੇ ਮੇਰੇ ਪਿਤਾ ਜੀ ਵੀ ਵਪਾਰ ਕਰਦੇ ਨੇ, ਜੇਕਰ ਸਾਡੇ ਇਲਾਕੇ ਵਿੱਚ ਕਦੇ ਵੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਮੇਰੇ ਪਿਤਾ ਜੀ ਨਾਲ ਤੁਸੀਂ ਜ਼ਰੂਰ ਸੰਪਰਕ ਕਰਿਓ। ਉਹਨਾਂ ਕਿਹਾ, ਠੀਕ ਹੈ। ਹੁਣ ਨਾ ਉਹ ਆਪਸ 'ਚ ਮਿੱਤਰ ਬਣ ਗਏ। ਉਹਨਾਂ ਜਦੋਂ ਉੱਥੇ ਆਇਆ ਕਰਨਾ ਪਾਣੀ ਪੀਣ ਲਈ ਤੇ ਉਹਦੇ ਨਾਲ ਬੜੀਆਂ ਸਾਰੀਆਂ ਗੱਲਾਂ ਬਾਤਾਂ ਕਰਕੇ ਜਾਇਆ ਕਰਨੀਆਂ। ਹੁਣ ਜਿਹੜੇ ਉਹ ਦੂਤ ਸਨ ਉਹ ਵੀ ਦੇਖਦੇ ਵੀ ਕਿੰਨਾ ਚੰਗਾ ਰਾਹਗੀਰਾਂ ਨੂੰ ਆਉਂਦੇ ਜਾਂਦੇ ਪਾਣੀ ਪਿਆਉਂਦਾ ਤੇ ਉਹਨਾਂ ਦੀ ਮਦਦ ਵੀ ਕਰਦਾ, ਉਹਨੇ ਮਾਲੀ ਮਦਦ ਵੀ ਕਰਿਆ ਕਰਨੀ, ਰੋਟੀ ਟੁੱਕ ਵੀ ਖਵਾ ਦਿਆ ਕਰਨਾ। ਇਸ ਤਰ੍ਹਾਂ ਉਸ ਨੂੰ ਦੇਖ ਕੇ ਬੜੇ ਜ਼ਿਆਦਾ ਖੁਸ਼ ਹੋਏ। ਕਹਿੰਦੇ ਅੱਜ ਨਾ ਧਰਮਰਾਜ ਨੇ ਉਹਨਾਂ ਨੂੰ ਧਰਤ ਤੇ ਭੇਜਣ ਲਈ ਉਹਨਾਂ ਨੂੰ ਚਾਰਾਂ ਨੂੰ ਬੁਲਾਇਆ। ਉਹਨਾਂ ਨੂੰ ਕਿਹਾ ਵੀ ਕੱਲ੍ਹ ਬਾਰਾਂ ਵਜੇ ਨਾ ਤੁਸੀਂ ਇਸ ਤੇ ਪ੍ਰਾਣ ਹਰ ਕੇ ਲਿਆਉਣੇ ਨੇ। ਹੁਣ ਜਦੋਂ ਧਰਮਰਾਜ ਨੇ ਉਹਨੂੰ ਨਾਮ, ਪਤਾ, ਟਿਕਾਣਾ ਦੱਸਿਆ ਤੇ ਉਹਨਾਂ ਇੱਕ ਵਾਰ ਫੇਰ ਪੁੱਛਿਆ। ਧਰਮਰਾਜ ਕਿਹਾ ਵੀ ਅੱਜ ਤੱਕ ਤੇ ਕਦੀ ਐਵੇਂ ਨਹੀਂ ਹੋਇਆ ਵੀ ਇੱਕ ਚੀਜ਼ ਨੂੰ ਤੁਸੀਂ ਦੁਬਾਰਾ ਪੁੱਛੋ। ਹੁਣ ਉਹਨਾਂ ਨੇ ਜਦੋਂ ਪਤਾ ਲੱਗਾ ਵੀ ਇਹ ਤਾਂ ਉਹੀ ਹੈ ਜਿਸ ਤੋਂ ਅਸੀਂ ਪਾਣੀ ਪੀ ਕੇ ਆਉਂਦੇ ਹਾਂ। ਉਹਨੇ ਧਰਮਰਾਜ ਨੂੰ ਦੱਸਿਆ ਵੀ ਇਸ ਨੂੰ ਸਵਾਸ ਨਹੀਂ ਮਿਲ ਸਕਦੇ। ਉਹਨੇ ਕਿਹਾ ਨਹੀਂ। ਕਹਿੰਦੇ ਹੁਣ ਨਾ ਉਹ ਹਾਰੇ ਥੱਕੇ ਥੱਲੇ ਜਾਂਦੇ ਨੇ। ਕਹਿੰਦੇ ਜਦੋਂ ਅੱਜ ਪਾਣੀ ਪੀਣ ਲਈ ਗਏ ਨਾ ਤੇ ਚਾਰੇ ਜਣੇ ਉਦਾਸ ਸਨ। ਉਹਨਾਂ ਨੂੰ ਪਾਣੀ ਪਿਆ ਕੇ ਉਹਨਾਂ ਨੂੰ ਪੁੱਛਦਾ ਹੈ ਵੀ ਤੁਹਾਨੂੰ ਸਾਡੇ ਨਗਰ 'ਚ ਕਿਸੇ ਕੁਝ ਕਿਹਾ, ਤੁਸੀਂ ਇੰਨੇ ਉਦਾਸ ਹੋ? ਉਹਨਾਂ ਕਿਹਾ ਨਹੀਂ। ਉਹ ਕਹਿੰਦੇ ਫੇਰ ਕੀ ਕਾਰਨ ਹੋਇਆ? ਉਹਨਾਂ ਨੂੰ ਪਾਸੇ ਬੁਲਾ ਕੇ ਪੁੱਛਦਾ ਹੈ ਵੀ ਇੰਨੇ ਹਤਾਸ਼ ਤੇ ਉਦਾਸ ਕਿਉਂ ਹੋ? ਜੇਕਰ ਮੈਂ ਤੁਹਾਡੀ ਉਦਾਸੀ ਦੂਰ ਕਰ ਸਕਾਂ ਤਾਂ ਤੁਸੀਂ ਮੈਨੂੰ ਕਾਰਨ ਦੱਸ ਦਿਓ।
ਉਹਨੇ ਕਿਹਾ ਨਹੀਂ। ਉਹ ਹੁਣ ਉਦਾਸ ਹੋਏ ਉਹਨੂੰ ਬਾਰ-ਬਾਰ ਪੁੱਛਦਾ। ਉਹ ਹਾਰ ਕੇ ਉਹਨੂੰ ਦੱਸਦੇ ਨੇ ਵੀ ਅਸੀਂ ਇਸ ਧਰਤ ਲੋਕ ਦੇ ਨਹੀਂ, ਅਸੀਂ ਯਮਰਾਜ ਦੇ ਦੂਤ ਹਾਂ। ਸਾਨੂੰ ਜਦੋਂ ਉੱਤੋਂ ਆਖਿਆ ਜਾਂਦਾ ਤੇ ਅਸੀਂ ਇਸ ਧਰਤ ਤੇ ਲੋਕਾਂ ਦੇ ਸਵਾਸ ਲੈਣ ਆਉਂਦੇ ਹਾਂ, ਜਦੋਂ ਉਹਨਾਂ ਦੇ ਸਵਾਸ ਪੂਰੇ ਹੋ ਜਾਂਦੇ ਨੇ। ਉਹ ਕਹਿੰਦਾ ਵੀ ਥੋੜ੍ਹਾ ਜਿਹਾ ਹੈਰਾਨ ਹੋ ਜਾਂਦਾ। ਫਿਰ ਕਹਿੰਦਾ ਵੀ ਇਹ ਤਾਂ ਤੁਹਾਡੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਹੋਈ ਹੈ ਤੇ ਤੁਸੀਂ ਕਰਨੀ ਹੈ। ਕਹਿੰਦੇ ਅਸੀਂ ਇਸ ਕਰਕੇ ਉਦਾਸ ਹਾਂ ਵੀ ਕੱਲ੍ਹ ਨੂੰ ਬਾਰਾਂ ਵਜੇ ਅਸੀਂ ਤੇਰੇ ਸਵਾਸ ਹਰ ਕੇ ਤੇ ਲੈ ਜਾਣੇ ਨੇ। ਹੁਣ ਉਹ ਜਦੋਂ ਐਵੇਂ ਪਤਾ ਲੱਗਾ, ਕਿਉਂਕਿ ਜਦੋਂ ਭਾਵੇਂ ਕੋਈ ਬੁੱਢਾ, ਜਵਾਨ, ਕੋਈ ਵੀ ਉਮਰ ਦਾ ਹੋਵੇ, ਜਦੋਂ ਪਤਾ ਲੱਗੇ ਵੀ ਹੁਣ ਜਾਨ ਜਾਣ ਵਾਲੀ ਹੈ ਤੇ ਥੋੜ੍ਹਾ ਜਿਹਾ ਤੇ ਹਰ ਕੋਈ ਪਰੇਸ਼ਾਨ ਹੋ ਹੀ ਜਾਂਦਾ। ਪਹਿਲਾਂ ਪਰੇਸ਼ਾਨ ਹੋਇਆ, ਫਿਰ ਉਹਨੇ ਕਿਹਾ ਇਹ ਤਾਂ ਵਿਧੀ ਦਾ ਵਿਧਾਨ ਹੈ, ਜੋ ਆਇਆ ਉਹਨੇ ਜਾਣਾ ਹੀ ਜਾਣਾ ਤੇ ਤੁਸੀਂ ਆਪਣੀ ਜ਼ਿੰਮੇਵਾਰੀ ਪੂਰੀ ਕਰਨੀ ਹੀ ਕਰਨੀ ਹੈ, ਇਸ ਕਰਕੇ ਉਦਾਸ ਨਾ ਹੋਵੋ, ਤੁਸੀਂ ਜ਼ਰੂਰ ਆਪਣਾ ਕੰਮ ਕਰੋ। ਉਹਨੇ ਕਿਹਾ ਕੱਲ੍ਹ ਬਾਰਾਂ ਵਜੇ ਅਸੀਂ ਸੱਪ ਦਾ ਰੂਪ ਧਾਰ ਕੇ ਤੇ ਤੇਰੇ ਸਵਾਸ ਲੈਣ ਆਉਣੇ ਨੇ। ਉਹਨੇ ਕਿਹਾ ਕੋਈ ਨਾ। ਹੁਣ ਉਹ ਪਾਣੀ ਦਾ ਸਾਰਾ ਕੁਝ ਹਵਾਲਾ ਇੱਕ ਆਪਣੇ ਕਾਮੇ ਨੂੰ ਦੇ ਕੇ ਤੇ ਆਪ ਉੱਥੋਂ ਚਲਾ ਗਿਆ। ਕਹਿੰਦੇ ਜਦੋਂ ਆਪ ਜਾਂਦਾ ਹੈ ਨਾ ਤੇ ਘਰ ਜਾ ਕੇ ਆਪਣੀ ਪਤਨੀ ਜਿਹੜੀ ਉਹਦੀ ਹੁੰਦੀ ਏ ਤੇ ਕਹਿੰਦੇ ਉਹਦੇ ਨਾਲ ਸਮਾਂ ਬਿਤਾਉਂਦਾ, ਆਪਣੇ ਪਿਤਾ ਜੀ ਨਾਲ ਸਮਾਂ ਬਿਤਾਉਂਦਾ। ਮਾਂ ਅਕਾਲ ਚਲਾਣੇ ਕਰ ਗਈ ਹੁੰਦੀ ਏ, ਪਰਿਵਾਰ ਨਾਲ ਸਾਰਾ ਦਿਨ ਸਮਾਂ ਬਿਤਾਉਂਦਾ। ਅਗਲਾ ਦਿਨ ਉਹਦੇ ਪਿਤਾ ਜੀ ਨੂੰ ਕਹਿੰਦਾ ਵੀ ਮੈਂ ਅੱਜ ਨਾ ਪਾਣੀ ਦੇ ਉੱਥੇ ਨਹੀਂ ਜਾਵਾਂਗਾ ਪਿਆਉਣ, ਅੱਜ ਮੈਂ ਤੁਹਾਡੇ ਨਾਲ ਸਮਾਂ ਬਿਤਾਵਾਂਗਾ। ਹੁਣ ਉਹਦੀ ਪਤਨੀ ਨੂੰ ਇਹ ਸੀ ਵੀ ਅੱਜ ਇਹ ਘਰ ਹੈ, ਉਹਨਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ, ਪਕਵਾਨ ਬਣਾ ਕੇ ਤੇ ਉਹਨੇ ਰੱਖ ਲਏ। ਹੁਣ ਨਾ ਪੌੜੀਆਂ ਦੇ ਉੱਤੇ ਕਹਿੰਦੇ ਉਹ ਸੱਪ ਜਿਹੜਾ ਸੀ ਉਹ ਹੌਲੀ ਹੌਲੀ ਚੜ੍ਹ ਕੇ ਤੇ ਉੱਤੇ ਆਉਣ ਦਿਆ ਸੀ। ਕਹਿੰਦੇ ਅੱਗੇ ਹੀ ਇਹ ਬੈਠ ਗਿਆ। ਇਹ ਬੈਠਾ ਤੇ ਕਹਿੰਦਾ ਵੀ ਤੂੰ ਮੇਰੇ ਪ੍ਰਾਣ ਹਰਨੇ ਨੇ ਤਾਂ ਹੁਣ ਹੀ ਹਰ ਲੈ, ਅੱਧਾ ਘੰਟਾ ਪਹਿਲਾਂ ਕੀ ਤੇ ਅੱਧਾ ਘੰਟਾ ਬਾਅਦ ਕੀ। ਉਹਨੇ ਕਿਹਾ ਨਹੀਂ, ਜੇ ਸਮਾਂ ਦਿੱਤਾ ਹੋਇਆ ਨਾ ਤੇਰੇ ਪ੍ਰਾਣ ਹਰਨ ਦਾ, ਉਹੀ ਸਮੇਂ ਤੇ ਤੇਰੇ ਪ੍ਰਾਣ ਹਰੇ ਜਾਣਗੇ। ਕਹਿੰਦੇ ਪਿੱਛੇ ਇਹਦੀ ਪਤਨੀ ਇਹ ਸਾਰਾ ਕੁਝ ਸੁਣਦੀ ਪਈ ਸੀ। ਉਹ ਰੋਈ ਕੁਰਲਾਈ, ਪਰ ਉਹਨੇ ਕਿਸੇ ਅੱਗੇ ਕੁਝ ਗੱਲ ਵਿਅਕਤ ਨਾ ਕੀਤੀ। ਕਹਿੰਦੇ ਉਹ ਜਿੱਥੇ ਉਹਨੇ ਪ੍ਰਸ਼ਾਦਾ ਪਾਣੀ ਬਣਾਇਆ ਸੀ ਉੱਥੇ ਜਾ ਕੇ ਬੈਠ ਕੇ ਵਿਰਲਾਪ ਕਰਨ ਲੱਗ ਗਈ। ਉਸੇ ਨਗਰ ਦੇ ਵਿੱਚ ਇੱਕ ਮੰਗਤਾ ਰਿਹਾ ਕਰਦਾ ਸੀ। ਕਹਿੰਦੇ ਮੰਗ ਕੇ ਤੇ ਲੋਕਾਂ ਦੇ ਘਰੋਂ ਗੁਜ਼ਾਰਾ ਕਰਿਆ ਕਰਦਾ ਸੀ। ਕਹਿੰਦੇ ਉਹਦੀ ਨਾ ਇੱਕ ਧੀ ਸੀ। ਕਹਿੰਦੇ ਉਹ ਦੂਰ ਦਰਾਡੇ ਨਗਰ ਦੇ ਵਿੱਚ ਵਿਆਹੀ ਹੋਈ ਸੀ। ਉਹਦਾ ਘਰ ਵਾਲਾ ਨਾ ਅਕਾਲ ਚਲਾਣੇ ਕਰ ਗਿਆ। ਹੁਣ ਉਹਦੀ ਧੀ ਦੇ ਘਰ ਬਾਲ ਹੋਣ ਵਾਲਾ ਸੀ। ਕਹਿੰਦੇ ਉਹ ਨਾ ਉਹਨੂੰ ਆਪਣੇ ਘਰ ਲੈ ਕੇ ਆਇਆ ਤੇ ਉਹਦੇ ਘਰ ਅੱਜ ਇੱਕ ਬੱਚੇ ਨੇ ਜਨਮ ਲਿਆ। ਹੁਣ ਨਾ ਦਾਈ ਕਹਿੰਦੀ ਵੀ ਜੇਕਰ ਮਾਂ ਕੁਝ ਖਾਏਗੀ, ਦੁੱਧ ਆਵੇਗਾ, ਬਾਲ ਪੀਏਗਾ ਤੇ ਬਾਲ ਜਿਉਂਦਾ ਰਹੇਗਾ। ਹੁਣ ਨਾ ਉਹ ਦੋ ਤਿੰਨ ਦਿਨ ਤੋਂ ਭੁੱਖ ਦੀ ਮਾਰੀ ਪਈ ਸੀ। ਉਹਨੇ ਕਿਹਾ ਵੀ ਜਿੱਥੋਂ ਮਰਜ਼ੀ ਕੁਝ ਵੀ ਖਾਣ ਨੂੰ ਲੈ ਕੇ ਆਓ। ਦਾਈ ਨੇ ਕਿਹਾ ਵੀ ਜੇ ਦੋਵਾਂ ਦੀ ਜਾਨ ਬਚਾਉਣਾ ਚਾਹੁੰਦਾ ਤੇ ਕੁਝ ਖਾਣ ਨੂੰ ਲੈ ਕੇ ਆ। ਕਹਿੰਦੇ ਸਾਰਿਆਂ ਦੇ ਘਰਾਂ 'ਚ ਜਾਂਦਾ, ਕੋਈ ਕਹਿੰਦੇ ਵੀ ਇਸ ਸਮੇਂ ਤੇ ਅਸੀਂ ਖਾ ਲਿਆ, ਕੋਈ ਕਹਿੰਦਾ ਬਣਾਵਾਂਗੇ, ਕੋਈ ਕਹਿੰਦਾ ਕਦੋਂ ਆਵੀਂ। ਐਵੇਂ ਕਰਦਾ ਕਰਦਾ ਨਾ ਉਹ ਸੇਠ ਦੀ ਹਵੇਲੀ ਦੇ ਅੱਗੋਂ ਲੰਘਿਆ। ਉੱਚੀ ਉੱਚੀ ਹੋਕਿਆ ਹੋਕਾ ਨਾ ਦੇਈ ਜਾਣ ਦਿਆ ਸੀ ਵੀ ਕੋਈ ਖਾਣ ਨੂੰ ਕੁਝ ਦੇ ਦਿਓ।
ਹੁਣ ਨਾ ਉਹ ਰਾਜੇ ਦੀ ਜਿਹੜੀ ਨੂੰਹ, ਸੇਠ ਦੀ ਨੂੰਹ ਸੀ, ਉਹਨੇ ਸੋਚਿਆ ਵੀ ਉਂਝ ਵੀ ਜੇ ਇਹ ਕੁਝ ਸਮੇਂ 'ਚ ਮੇਰੇ ਘਰ ਵਾਲੇ ਨੇ ਅਕਾਲ ਚਲਾਣੇ ਕਰ ਜਾਣੇ ਨੇ ਤੇ ਫਿਰ ਇਹ ਕਿੰਨੇ ਸਾਰਾ ਕੁਝ ਖਾਣਾ ਤੇ ਵਿਅਰਥ ਹੀ ਹੋਣਾ। ਉਹ ਸਾਰਾ ਕੁਝ ਡੱਬਿਆਂ 'ਚ ਪਾ ਕੇ, ਭਾਂਡਿਆਂ 'ਚ ਪਾ ਕੇ ਤੇ ਉਹਨੂੰ ਦੇ ਦਿੰਦੀ ਹੈ। ਉਹ ਘਰ ਲੈ ਕੇ ਜਾਂਦਾ। ਉਹਨੇ ਆਪਣੀ ਧੀ ਨੂੰ ਮੰਗਤੇ ਨੇ ਖਵਾਇਆ ਤੇ ਉਹਨੂੰ ਢਿੱਡ ਭਰ ਗਿਆ, ਉਹਨੂੰ ਦੁੱਧ ਆਇਆ ਤੇ ਉਹਦੇ ਪੁੱਤ ਨੇ ਪੀਤਾ। ਕਹਿੰਦੇ ਹੁਣ ਨਾ ਉਹਨੇ ਪੁਕਾਰ ਕੀਤੀ ਵੀ ਹੇ ਪਰਮਾਤਮਾ, ਜਿਹਨੇ ਮੇਰੇ ਭੁੱਖੇ ਢਿੱਡ ਦੀ ਵੀ ਸ਼ਾਂਤ ਕੀਤੀ ਹੈ ਨਾ ਭੁੱਖ, ਤੇ ਮੇਰੇ ਪੁੱਤ ਉਹਦੇ ਕਰਕੇ ਔਲਾਦ ਮੇਰੀ ਜਿੰਦਾ ਵੇ, ਪਰਮਾਤਮਾ ਉਹ ਸਦਾ ਸੁਹਾਗਣ ਰਵੇ, ਉਹਦੇ ਘਰ ਅੰਨ ਤੇ ਧਨ ਦੇ ਭੰਡਾਰ ਭਰੇ ਰਹਿਣ, ਉਹਦੇ ਘਰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਾ ਆਵੇ। ਕਹਿੰਦੇ ਇੰਨਾ ਕਹਿ ਕੇ ਤੇ ਪਰਮਾਤਮਾ ਅੱਗੇ ਦੁਆਵਾਂ ਕਰਨ ਲੱਗੀ। ਕਹਿੰਦੇ ਇੱਧਰੋਂ ਸਮਾਂ ਹੋ ਗਿਆ। ਕਹਿੰਦੇ ਸੱਪ ਉਹਨੂੰ ਡਸੇ ਪਰ ਸੱਪ ਦਾ ਕੋਈ ਵਾਰ ਨਾ ਜਾਵੇ। ਉਹਨੇ ਚਾਰ ਵਾਰ ਲਗਾਤਾਰ ਡੰਗ ਮਾਰੇ ਪਰ ਕਹਿੰਦੇ ਕੋਈ ਅਸਰ ਨਾ ਹੋਇਆ। ਕਹਿੰਦੇ ਸੱਪ ਖੁਦ ਹੈਰਾਨ ਤੇ ਉੱਧਰੋਂ ਉਹ ਵੀ ਹੈਰਾਨ। ਕਹਿੰਦੇ ਉਹ ਨਾ ਇੰਨਾ ਕੁਝ ਹੋਇਆ ਤੇ ਉਹ ਵਾਪਸ ਚਲੇ ਗਏ। ਕਹਿੰਦੇ ਜਾ ਕੇ ਧਰਮਰਾਜ ਨੂੰ ਕਿਹਾ ਵੀ ਤੁਸੀਂ ਤਾਂ ਕਿਹਾ ਸੀ ਵੀ ਉਹਦੇ ਸਵਾਸ ਹਰਨੇ ਨੇ, ਅਸੀਂ ਗਏ ਵੀ ਪਰ ਉਹਦੇ ਸਵਾਸ ਨਹੀਂ ਹਰ ਸਕੇ, ਐਸਾ ਕਿਉਂ ਹੋਇਆ? ਹੁਣ ਧਰਮਰਾਜ ਨੇ ਕਿਹਾ ਵੀ ਜਦੋਂ ਤੂੰ ਉਹਦੇ ਸਵਾਸ ਲੈਣ ਗਿਆ ਸੀ ਨਾ, ਉਹਦੇ ਕੀਤੇ ਪੁੰਨ, ਉਹ ਰੋਜ਼ ਲੋਕਾਂ ਨੂੰ ਪਿਆਸਿਆਂ ਨੂੰ ਪਾਣੀ ਪਿਆਉਂਦਾ ਸੀ ਤੇ ਉਹਦੀਆਂ ਅਸੀਸਾਂ ਨੇ ਉਹਦਾ ਘਰ ਜਿਹੜਾ ਉਹ ਖੁਸ਼ੀਆਂ ਨਾਲ ਭਰ ਦਿੱਤਾ। ਜਿਹੜੇ ਉਹਦੇ ਪ੍ਰਾਣ ਹਰਨੇ ਸਨ ਨਾ, ਉਹਦੇ ਸਵਾਸ ਜਿਹੜੇ ਉਹ ਵੀ ਵੱਧ ਗਏ। ਦੂਜਾ ਉਹਦੀ ਘਰ ਵਾਲੀ ਨੇ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਇਆ ਸੀ ਤੇ ਉਹਦੀ ਅਸੀਸ ਕਰਕੇ ਤੇ ਮੇਰਾ ਵੀ ਸਿੰਘਾਸਣ ਡੋਲ ਗਿਆ ਸੀ, ਫਿਰ ਉਹਦੇ ਪ੍ਰਾਣ ਤੂੰ ਕਿਵੇਂ ਹਰ ਸਕਦਾ ਸੀ? ਕਹਿੰਦੇ ਜਦੋਂ ਇੰਨੀ ਗੱਲ ਕਹੀ ਤਾਂ ਉਹਨੂੰ ਸਮਝ ਆ ਗਿਆ। ਕਹਿੰਦੇ ਹੁਣ ਨਾ ਹੁਣ ਉਹ ਜਿਹੜਾ ਧਰਮਰਾਜ ਸੀ ਉਹਨੇ ਕਿਹਾ ਵੀ ਹਜੇ ਉਹਦਾ ਆਉਣ ਦਾ ਸਮਾਂ ਨਹੀਂ ਹੋਇਆ। ਕਹਿੰਦੇ ਹੁਣ ਨਾ ਉਹ ਮਨੁੱਖ ਦੇ ਕੋਲੋਂ ਦੂਤ ਵਾਪਸ ਆਏ, ਅਗਲੇ ਫਿਰ ਪਾਣੀ ਪੀਣ ਆਏ। ਉਹਨੇ ਕਿਹਾ ਵੀ ਤੁਸੀਂ ਤੇ ਐਵੇਂ ਕਿਹਾ ਸੀ, ਫਿਰ ਹੋਇਆ ਕਿਉਂ ਨਹੀਂ? ਉਹਨੇ ਕਿਹਾ ਜੋ ਤੂੰ ਰੋਜ਼ ਪਿਆਸਿਆਂ ਨੂੰ ਪਾਣੀ ਪਿਆਉਂਦਾ ਹੈ ਨਾ, ਤੇ ਇਹ ਜਿਹੜੀਆਂ ਅਸੀਸਾਂ ਨੇ ਤੇਰੇ ਵਹੀ ਖਾਤੇ 'ਚ ਪੁੰਨ ਇਕੱਠੇ ਹੁੰਦੇ ਜਾਂਦੇ ਨੇ ਤੇ ਇਹੀ ਤੇਰੇ ਘਰ ਬਰਕਤ ਤੇ ਇਹੀ ਤੇਰੇ ਸਵਾਸ ਵਾਪਸ ਲੈ ਕੇ ਆਏ ਨੇ। ਦੂਜਾ ਤੇਰੀ ਘਰਵਾਲੀ ਨੂੰ ਇੱਕ ਭੁੱਖੇ ਢਿੱਡ ਨੂੰ ਕਹਿੰਦੇ ਪ੍ਰਸ਼ਾਦਾ ਖਵਾਇਆ ਤੇ ਉਹਦੀ ਅਸੀਸ ਕਰਕੇ ਤੇ ਯਮਰਾਜ ਦਾ ਵੀ ਸਿੰਘਾਸਣ ਡੋਲਣ ਲੱਗ ਗਿਆ ਸੀ, ਤਾਂ ਕਰਕੇ ਸਾਰਾ ਕੁਝ ਵਾਪਰਿਆ। ਕਹਿੰਦੇ ਉਸ ਦਿਨ ਤੋਂ ਬਾਅਦ ਉਹ ਪਿਆਸਿਆਂ ਨੂੰ ਪਾਣੀ ਪਿਆਉਣ ਦੇ ਨਾਲ ਨਾਲ ਪ੍ਰਸ਼ਾਦਾ ਵੀ ਛਕਾਉਣ ਲੱਗਾ ਤੇ ਇਸ ਤਰ੍ਹਾਂ ਉਹਦੇ ਜਿਹੜੇ ਘਰ ਦੀ ਖੁਸ਼ੀਆਂ ਲੁੱਟਣ ਵਾਲੀਆਂ ਸਨ, ਕਹਿੰਦੇ ਉਹ ਆਬਾਦ ਹੋ ਗਈਆਂ। ਇਸ ਕਰਕੇ ਕਿਹਾ ਜਾਂਦਾ ਹੈ ਵੀ ਹਰ ਇੱਕ ਨੂੰ ਪਾਣੀ, ਜੇ ਤੁਸੀਂ ਪ੍ਰਸ਼ਾਦਾ ਨਹੀਂ ਖਵਾ ਸਕਦੇ ਪਾਣੀ ਤਾਂ ਜ਼ਰੂਰ ਪਿਆਓ, ਤੁਹਾਡੇ ਘਰ ਦੇ ਆਪੇ ਦਿਨ ਬਦਲਣੇ ਆਰੰਭ ਹੋ ਜਾਣਗੇ।
ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਜੇ। ਸੰਗਤ ਜੀ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਆ ਜੇ। ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਸ ਦਾ ਤੁਸੀਂ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਅਤੇ ਤੁਹਾਡਾ ਜੋ ਵੀ ਸੁਝਾਅ ਹੋਵੇ ਸਾਨੂੰ ਜ਼ਰੂਰ ਦੱਸਿਓ। ਫਤਿਹ ਦੀ ਸਾਂਝ ਪਾਉਂਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।